Gds news channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਥਾਣਾ ਸਦਰ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ ਥਾਣਾ ਸਦਰ ਦੀ ਨਵਨਿਯੁਕਤ ਐੱਸਐੱਚਓ ਰਾਣੀ ਕੌਰ ਵੱਲੋਂ 24 ਘੰਟਿਆਂ ਦੇ ਵਿੱਚ ਮੋਬਾਈਲ ਚੋਰ ਨੂੰ ਗ੍ਰਿਫਤਾਰ ਕਰਕੇ ਉਸ ਦੇ ਖਿਲਾਫ ਥਾਣੇ ਦੇ ਅੰਦਰ ਮੁਕੱਦਮਾ ਦਰਜ ਕਰ ਦਿੱਤਾ ਗਿਆ। ਦੱਸ ਦਈਏ ਕਿ ਪੁਲਿਸ ਦੇ ਵੱਲੋਂ 24 ਘੰਟਿਆਂ ਦੇ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਜਿਸ ਚੋਰ ਦੀ ਪਹਿਚਾਣ ਪ੍ਰਵੀਨ ਸਿੰਘ ਪੁੱਤਰ ਨਿਸ਼ਾਨ ਸਿੰਘ ਵਾਸੀ ਫਤਿਹਚੱਕ ਹਾਲ ਵਾਸੀ ਕੱਦਗਿੱਲ ਹੋਈ ਹੈ, ਜਿਸ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਐੱਸਐੱਚਓ ਰਾਣੀ ਕੌਰ ਨੇ ਕੀ ਦੱਸਿਆ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ। ਤੁਹਾਨੂੰ ਦੱਸ ਦਈਏ ਕਿ ਤਜਿੰਦਰ ਸਿੰਘ ਪੁੱਤਰ ਚਰਨਜੀਤ ਸਿੰਘ ਵਾਸੀ ਪਿੰਡ ਕੱਦਗਿੱਲ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਸੀ ਅਤੇ ਉਹਨਾਂ ਦੇ ਘਰੋਂ ਰਾਤ ਸਮੇਂ ਦੋ ਮੋਬਾਈਲ ਫੋਨ, ਜਿਨ੍ਹਾਂ ਵਿੱਚ ਇੱਕ ਆਈਫੋਨ ਸ਼ਾਮਲ ਸੀ, ਚੋਰ ਵੱਲੋਂ ਚੋਰੀ ਕਰ ਲਿਆ ਗਿਆ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਮੁਕੱਦਮਾ ਨੰਬਰ 71 ਮਿਤੀ 27 ਜੂਨ ਨੂੰ ਬਣਦੀਆਂ ਧਾਰਾਵਾਂ ਦੇ ਤਹਿਤ ਸਬੰਧਤ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕੀਤਾ ਅਤੇ 24 ਘੰਟਿਆਂ ਦੇ ਵਿੱਚ ਪੁਲਿਸ ਦੇ ਵੱਲੋਂ ਇਸ ਚੋਰ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਆਓ ਅਸੀਂ ਗੱਲਬਾਤ ਕਰਦੇ ਹਾਂ ਥਾਣਾ ਸਦਰ ਦੀ ਐੱਸਐੱਚਓ ਰਾਣੀ ਕੌਰ ਨਾਲ ਕੀ ਕਹਿਣਾ ਹੈ। ਦੇਖਦੇ ਰਹੋ ਤਰਨਤਾਰਨ ਤੋਂ ਪੱਤਰਕਾਰ ਗੁਰਦਿਆਲ ਸਿੰਘ ਦੀ Gds news channel ਦੇ ਨਾਲ ਵਿਸ਼ੇਸ਼।
ਹਾਂਜੀ ਭਾਜੀ, ਕੀ ਨਾਮ?
ਮੇਰਾ ਨਾਮ ਜੀ ਜਤਿੰਦਰ ਸਿੰਘ ਆ, ਵਾਸੀ ਪਿੰਡ ਕੱਦਗਿੱਲ।
ਤੇ ਇਹ ਕੀ ਗੱਲ ਹੋਈ ਸੀ?
ਮੇਰੇ ਨਾ ਜੀ ਘਰੇ ਰਾਤ ਅਸੀਂ ਸੁੱਤੇ ਪਏ ਹਾਂ ਤੇ ਚੋਰ ਨੇ ਰਾਤ ਸੁੱਤੇ ਪਿਆ ਸਾਡੇ ਘਰ ਤੋਂ ਚੁਬਾਰੇ ਦੇ ਉੱਪਰ ਹਾਂ ਤੇ ਰਾਤ ਸੱਤ ਚੜ੍ਹ ਕੇ ਤੇ ਉਹਨੇ ਮੋਬਾਈਲ ਚੁੱਕ ਲਏ ਸੀ, ਇੱਕ ਆਈਫੋਨ ਸੀ ਤੇ ਇੱਕ ਵਨ ਪਲੱਸ ਸੀ।
ਤੇ ਇਹਦੇ ਸੰਬੰਧ ਵਿੱਚ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਅਸੀਂ ਜਦੋਂ ਅਸੀਂ ਸਵੇਰੇ ਉੱਠੇ, ਸਾਨੂੰ ਪਤਾ ਲੱਗਾ ਤੇ ਅਸੀਂ ਉਦੋਂ ਹੀ ਪੁਲਿਸ ਦੇ ਕੋਲ ਇੱਥੇ ਆ ਗਏ ਥਾਣਾ ਸਦਰ। ਇੱਥੇ ਆ ਕੇ ਰਿਪੋਰਟ ਕਰਵਾਈ ਜੀ ਤੇ ਪੁਲਿਸ ਪ੍ਰਸ਼ਾਸਨ ਨੇ ਬਹੁਤ ਵਧੀਆ ਕਾਰਜਕਾਰੀ ਕੀਤੀ। ਇਹਨਾਂ ਨੇ ਬਹੁਤ ਵਧੀਆ ਕਾਰਵਾਈ ਕਰਕੇ ਤੇ ਇਹਨਾਂ ਨੇ ਚੋਰ ਨੂੰ ਫੜਿਆ ਅਤੇ ਚੋਰ ਨੂੰ ਫੜ ਕੇ ਮੇਰੇ ਫੋਨ ਲੱਭਣ ਦੇ ਵਿੱਚ ਮਦਦ ਕੀਤੀ ਅਤੇ ਮੇਰੇ ਦੋਨੋਂ ਹੀ ਫੋਨ ਲੱਭ ਦਿੱਤੇ ਚੋਰ ਨੂੰ ਫੜ ਕੇ।
ਧੰਨਵਾਦ ਚ ਕੁਝ ਕਹਿਣਾ ਚਾਹੋਗੇ ਪੁਲਿਸ?
ਮੈਂ ਪੁਲਿਸ ਪ੍ਰਸ਼ਾਸਨ ਦਾ ਅਤੀ ਧੰਨਵਾਦੀ ਹਾਂ ਕਿ ਇਹਨਾਂ ਨੇ ਪੂਰੀ ਮਿਹਨਤ ਕਰਕੇ ਸਾਰੀ ਹੀ ਪੁਲਿਸ ਫੋਰਸ ਨੇ ਥਾਣਾ ਸਦਰ ਦੀ ਨੇ ਮੇਰੇ ਫੋਨ ਲੱਭੇ ਆ। ਫੋਨ ਲੱਭ ਕੇ ਅਤੇ ਥਾਣੇ 'ਚ ਉਹ ਫੋਨ ਆ ਗਏ ਹਨ ਔਰ ਇਹਨਾਂ ਨੇ ਬਹੁਤ ਹੀ ਬਹੁਤ ਹੀ ਵਧੀਆ ਕਾਰਜਕਾਰੀ ਕੀਤੀ ਹੈ ਤੇ ਪਰਚਾ ਦਰਜ ਕਰ ਦਿੱਤਾ ਹੈ ਮੁਲਜ਼ਮ ਦੇ ਖਿਲਾਫ।
ਚੋਰ ਤੇ ਪਰਚਾ ਦਰਜ ਕਰ ਜਨਾਬ, ਕੀ ਇਹ ਪੂਰਾ ਮਾਮਲਾ ਜੀ?
ਇਹ ਕੱਲ ਜਤਿੰਦਰ ਸਿੰਘ ਨੇ ਆਪਣਾ ਬਿਆਨ ਦਰਜ ਕਰਾਇਆ ਵਾਸੀ ਕੱਦਗਿੱਲ, ਜਿਨ੍ਹਾਂ ਨੇ ਦੱਸਿਆ ਕਿ ਮੇਰੇ ਘਰ ਚੋਰੀ ਹੋ ਗਈ ਹੈ, ਜਿਹਦੇ ਵਿੱਚ ਦੋ ਫੋਨ ਨੇ, ਇੱਕ ਆਈਫੋਨ 15 ਪ੍ਰੋ ਤੇ ਦੂਸਰਾ OnePlus।
ਤੇ ਕੀ ਕਾਰਵਾਈ ਕੀਤੀ ਗਈ ਇੱਥੇ?
ਇਹ ਕੱਲ ਏਐਸਆਈ ਸਤਨਾਮ ਸਿੰਘ ਦੀ ਅਗਵਾਈ 'ਚ ਮੁੱਢਲੀ ਕਾਰਵਾਈ ਕਰਦੇ ਹੋਏ ਦੌਰਾਨੇ ਗਸ਼ਤ ਪ੍ਰਵੀਨ ਸਿੰਘ ਵਾਸੀ ਕੱਦਗਿੱਲ ਨੂੰ ਗ੍ਰਿਫਤਾਰ ਕੀਤਾ ਗਿਆ।
ਮੈਡਮ, ਇਸ ਤੋਂ ਇਲਾਵਾ ਕੋਈ ਹੋਰ ਵੀ ਮੋਬਾਈਲ ਬਰਾਮਦ ਹੋਏ ਨੇ?
ਹਾਂ, ਦੋ ਫੋਨ ਹੋਰ ਬਰਾਮਦ ਹੋਏ ਨੇ ਇਸ ਤੋਂ ਇਲਾਵਾ।
ਤੇ ਮੈਡਮ, ਜਿਹੜਾ ਦੋਸ਼ੀ ਫੜਿਆ ਗਿਆ ਹੈ ਤੇ ਕੋਈ ਨਸ਼ੇ ਦਾ ਵੀ ਆਦੀ ਹੈ, ਕੋਈ ਨਸ਼ਾ ਨਸ਼ਾ ਵੀ ਇਸ ਕੋਲ ਫੜਿਆ ਗਿਆ?
ਹਾਂ, ਨਹੀਂ, ਨਸ਼ਾ ਵਗੈਰਾ ਇਹਨਾਂ ਤੋਂ ਕੋਈ ਨਹੀਂ ਬਰਾਮਦ ਹੋਇਆ, ਪਰ ਇਹਨਾਂ ਨੂੰ ਦੇਖਣ ਤੋਂ ਲੱਗਦਾ ਹੈ ਕਿ ਥੋੜਾ ਬਹੁਤਾ ਨਸ਼ਾ ਕਰਦੇ ਨੇ।
ਤੇ ਇਹ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਉਹ ਤਫਤੀਸ਼ ਚੱਲ ਰਹੀ ਹੈ।